Purusharth ਹੀ ਹਲਕੇ ਰਹਿਣ ਦਾ ਹੈ। ਤੁਹਾਨੂੰ ਹਰ ਹਾਲਤ ਵਿੱਚ ਆਪਣੇ ਆਪ ਨੂੰ ਹਲਕਾ ਰੱਖਣ ਦਾ ਪੁਰਸ਼ਾਰਥ ਕਰਨਾ ਹੈ। ਦੇਖੋ ਬੱਚੇ, ਇਹ ਸਮਾਂ ਅੰਤ ਦੇ ਵੀ ਅੰਤ ਦਾ ਚੱਲ ਰਿਹਾ ਹੈ। ਇਸ ਲਈ ਤੁਹਾਡੇ ਸੁਭਾਅ, ਪੁਰਾਣੇ ਸੁਭਾਅ, ਸੰਸਕਾਰ, ਹਿਸਾਬ ਕਿਤਾਬ ਤੇਜ਼ੀ ਨਾਲ ਪੂਰੇ ਹੋ ਰਹੇ ਹਨ। ਹਿਸਾਬ ਕਿਤਾਬ ਚਾਹੇ ਮਨ, ਧਨ, ਤਨ, ਸੰਬੰਧ, ਸੰਪਰਕ ਦੇ ਹੋਣ, ਇਹਨਾਂ ਨੂੰ ਬਹੁਤ ਧੀਰਜ ਨਾਲ ਖਤਮ ਕਰਨਾ ਹੈ। ਤੁਸੀਂ ਸਿਰਫ ਆਪਣੇ ਉੱਤੇ ਧਿਆਨ ਰੱਖਣਾ ਹੈ, ਪਰ ਧਿਆਨ ਦੀ ਵੀ ਟੈਨਸ਼ਨ ਨਹੀਂ ਲੈਣੀ। ਮਤਲਬ ਕੋਈ ਵੀ ਹਿਸਾਬ ਕਿਤਾਬ ਆਵੇ, ਮਨ ਦਾ ਹੋਵੇ ਜਾਂ ਕਿਸੇ ਹੋਰ ਵੀ ਤਰ੍ਹਾਂ ਦਾ, ਬਾਰ-ਬਾਰ ਆਪਣੇ ਉੱਤੇ ਧਿਆਨ ਦੇ ਕੇ ਸਭ ਕੁਝ ਬਾਪ ਪਰਮਪਿਤਾ ਪਰਮਾਤਮਾ ਦੇ ਹਵਾਲੇ ਕਰੋ। ਨਾਲ ਹੀ ਜੋ ਵੀ ਇੱਕ ਸੈਕਿੰਡ ਬੀਤ ਗਿਆ ਹੈ, ਉਸ ਨੂੰ ਬਿੰਦੀ ਲਾ ਕੇ ਮੌਜੂਦਾ ਸਮੇਂ ਵਿੱਚ ਬਿੰਦੂ ਬਣ ਬਿੰਦੂ ਬਾਪ ਦੇ ਨਾਲ ਬੈਠ ਜਾਓ। ਫਿਰ ਫਿਊਚਰ ਤਾਂ ਤੁਹਾਡਾ ਹੀ ਹੈ ਨਾ, ਚਮਕਦਾਰ ਬ੍ਰਾਈਟ ਨੰਬਰ ਵਨ। ਦੇਖੋ, ਪਰਮਾਤਮਾ ਖੁਦ ਆ ਗਿਆ ਹੈ ਤੁਹਾਨੂੰ ਪੜ੍ਹਾਉਣ ਲਈ, ਫਿਰ ਹੋਰ ਕੀ ਚਾਹੀਦਾ? ਕੁਝ ਵੀ ਨਹੀਂ ਨਾ। ਬਸ ਧੀਰਜ ਨਾਲ ਬਾਪ ਦੀ ਉਂਗਲੀ ਫੜੀ ਰੱਖੋ ਅਤੇ ਚੱਲਦੇ ਜਾਓ। ਜਿੰਨੀ ਜਿੰਨੀ ਤੁਸੀਂ ਆਪਣੀ ਪੋਜੀਸ਼ਨ ਦੀ ਯਾਦ ਵਿੱਚ ਰਹੋਗੇ, ਓਨਾ ਹੀ ਤੁਹਾਨੂੰ ਆਪਣੇ ਕਰਤੱਵ ਦੀ ਅਥਾਰਟੀ ਦੀ ਆਜ਼ਾਦ ਆਉਣ ਲੱਗ ਜਾਏਗੀ। ਫਿਰ ਇਹ ਛੋਟੀ ਛੋਟੀ ਪਰਿਸਥਿਤੀਆਂ ਐਵੇਂ ਹੀ ਹੱਲ ਹੋ ਜਾਣਗੀਆਂ, ਜਿਵੇਂ ਮੱਖਣ ਵਿੱਚੋਂ ਵਾਲ ਕੱਢਣਾ। ਬਾਪ ਤਾਂ ਸਿਰਫ ਇੱਕ ਕਲਪ ਦੀ, ਮਤਲਬ ਤੁਹਾਨੂੰ ਕੁਝ ਹੀ ਸਮੇਂ ਦੀ ਯਾਦ ਦਿਵਾ ਰਿਹਾ ਹੈ, ਤਾਂ ਜੋ ਤੁਸੀਂ ਆਪਣੀ ਪੋਜੀਸ਼ਨ ਵਿੱਚ ਟਿਕੇ ਰਹੋ ਅਤੇ ਆਪਣਾ ਬੇਹੱਦ ਦਾ ਕਰਤੱਵ ਕਰ ਸਕੋ। ਬਸ ਬੱਚੇ, ਬਾਰ-ਬਾਰ ਆਪਣੀ ਸਮ੍ਰਿਤੀ ਵਿੱਚ ਚਾਲੂ ਰੱਖੋ, ਆਪਣੀ ਸਰਵ ਸਥਿਤੀ ਦੇ ਆਸਣ ਉੱਤੇ ਟਿਕੇ ਰਹੋ ਅਤੇ ਆਪਣੇ ਕਰਮ ਵਿਵਹਾਰ ਵਿੱਚ ਆਓ, ਤਾਂ ਕਿ ਜਲਦੀ ਹੀ ਜਲਦੀ ਬੱਚੇ ਬਾਪ ਦੇ ਨਾਲ ਮਿਲ ਕੇ ਵਿਸ਼ਵ ਪਰਿਵਰਤਨ ਦਾ ਕੰਮ ਕਰ ਸਕਣਗੇ। ਅੱਛਾ ਜੀ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।